ਸਿਕੰਦਰ ਮਹਾਨ ਜਦ ਆਪਣਾ ਲਾਉ ਲਸ਼ਕਰ ਲੈ ਕੇ
ਫਕੀਰ ਸਿਕੰਦਰ। ਵਾਹਿਗੁਰੂ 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 ਜੀ।
ਉਹ ਹਿੰਦੁਸਤਾਨ ਤੇ ਚੜ੍ਹਾਈ ਕਰਨ ਆਇਆ।
ਵਾਹਿਗੁਰੂ ਵਾਹਿਗੁਰੂ।
ਉਹਦੇ ਕੋਲ ਘੋੜ ਸਵਾਰ ਨੇ, ਪੈਦਲ ਨੇ, ਊਠਾਂ ਦੇ ਉੱਤੇ ਅਸਵਾਰ ਲੋਕ ਨੇ, ਖੱਚਰਾਂ ਦੇ ਉੱਤੇ ਸਾਜ਼ੋ ਸਮਾਨ ਲੱਦਿਆ ਹੋਇਆ, ਖਾਨ ਪਾਨ, ਸ਼ਸਤਰ ਬਸਤਰ, ਬੜਾ ਕੁਝ ਸਾਜ਼ੋ ਸਮਾਨ, ਪੂਰਾ ਲਾਉ ਲਸ਼ਕਰ ਲੈ ਕੇ ਆਇਆ। ਦਰਿਆਏ ਸਿੰਧ ਨੂੰ ਜਦ ਪਾਰ ਕਰਨ ਲੱਗਾ, ਇਹ ਦਰਿਆ ਹੁਣ ਤੇ ਪਾਕਿਸਤਾਨ ਦੇ ਚਲਾ ਗਿਆ, ਇਹ ਉਸ ਵਕਤ ਭਾਰਤ ਦਾ ਸਭ ਤੋਂ ਵੱਡਾ ਦਰਿਆ ਮੰਨਿਆ ਜਾਂਦਾ ਸੀ। ਕਾਲਾ ਬਾਗ ਦੇ ਕੋਲ ਇਹ ਦੋ ਵੱਡੇ ਨਮਕ ਦੇ ਪਹਾੜਾਂ ਦੇ ਵਿੱਚੋਂ ਲੰਘਦਾ ਹੈ। ਇਸੇ ਤਰ੍ਹਾਂ ਉੱਥੇ ਕਾਲਾ ਬਾਗ ਮਾੜੀ ਇੰਡਸ ਦੇ ਕੋਲੋਂ ਜਦ ਦਰਿਆ ਸਿੰਧ ਲੰਘਦਾ ਸੀ ਨਮਕ ਦੇ ਪਹਾੜਾਂ ਦੇ, ਇਸ ਜਗ੍ਹਾ ਤੋਂ ਅਬੂਰ ਕਰਨ ਲੱਗਾ, ਕਿਉਂਕਿ ਦਰਾ ਖੈਬਰ ਤੋਂ ਲੰਘ ਕੇ ਆਇਆ ਸੀ। ਇਹ ਸਿਕੰਦਰ ਅਬੂਰ ਕਰਨ ਲੱਗਾ ਦਰਿਆਏ ਸਿੰਧ ਨੂੰ। ਇਹਦੀ ਥਲ ਸੈਨਾ ਪੈਦਲ ਚੱਲਣ ਵਾਲੀ ਲੰਘ ਗਈ, ਘੋੜ ਅਸਵਾਰ ਵੀ ਲੰਘ ਗਏ, ਊਠਾਂ ਦੇ ਉੱਤੇ ਜਿਹੜੇ ਅਸਵਾਰ ਸਨ ਉਹ ਵੀ ਲੰਘ ਗਏ। ਪਿੱਛੇ ਇੱਕ ਬਹੁਤ ਵੱਡੀ ਟੁਕੜੀ ਤੇ ਇਹ ਸਿਕੰਦਰ ਰਹਿ ਗਿਆ। ਇਤਨੇ ਘੋੜੇ ਊਠ ਲੰਘਣ ਨਾਲ, ਮਨੁੱਖ ਲੰਘਣ ਨਾਲ ਦਰਿਆ ਸਿੰਧ ਦੇ ਕਿਨਾਰੇ ਜੋ ਰੇਤ ਸੀ, ਧੂੜ ਬੜੀ ਉੱਡੀ, ਬਹੁਤ ਉੱਡੀ। ਇਸੇ ਹੀ ਧੂੜ ਦੇ ਸਿਕੰਦਰ ਦੀਆਂ ਨਿਗਾਹਾਂ ਕੀ ਦੇਖਦੀਆਂ ਨੇ, ਦਰਿਆ ਦੇ ਕੰਢੇ ਤੇ ਕੋਈ ਲੇਟਿਆ ਹੋਇਆ ਹੈ। ਕਿਉਂਕਿ ਉਸਨੇ ਕਰਵਟ ਬਦਲੀ ਤਾਂ ਦੇਖਦਾ ਜ਼ਿੰਦਾ ਮਨੁੱਖ ਹੈ। ਕਹਿੰਦਾ ਹੈਰਾਨਗੀ, ਸਿਆਣਾ ਬੜਾ ਸੀ, ਇੰਨਾ ਲਾਉ ਲਸ਼ਕਰ ਲੰਘਿਆ, ਇਹਦੇ ਉੱਤੇ ਕੱਖ ਵੀ ਅਸਰ ਨਹੀਂ ਪਿਆ, ਉਸੇ ਤਰ੍ਹਾਂ ਹੀ ਲੇਟਿਆ ਹੋਇਆ। ਖੜੇ ਹੋ ਕੇ ਦੇਖਿਆ ਨਹੀਂ, ਡਰਿਆ ਨਹੀਂ, ਉਸੇ ਤਰ੍ਹਾਂ ਹੀ ਲੇਟਿਆ ਹੋਇਆ। ਸਿਕੰਦਰ ਇਸ ਤਰ੍ਹਾਂ ਦੀ ਕੁਝ ਖੋਜੀ ਬਿਰਤੀ ਰੱਖਦਾ ਸੀ, ਘੋੜਾ ਉਹਦੇ ਕੋਲ ਲੈ ਗਿਆ। ਉਸ ਫਕੀਰ ਨੇ, ਉਸ ਸਾਧੂ ਨੇ, ਉਸ ਸੰਨਿਆਸੀ ਨੇ ਇੱਕਦਮ ਪ੍ਰਸ਼ਨ ਕੀਤਾ, ਸਿਕੰਦਰ ਕਿੱਥੇ ਜਾ ਰਹੇ ਹੈ, ਕਿੱਥੇ ਜਾ ਰਹੇ ਹੈ?
ਸਿਕੰਦਰ ਸੋਚਦਾ ਕਿਸੇ ਜਾਸੂਸ ਨੇ ਸਾਡੇ ਇਸ ਨੂੰ ਦੱਸ ਦਿੱਤਾ ਮੈਂ ਸਿਕੰਦਰ ਹਾਂ, ਚੜ੍ਹਾਈ ਕਰਨ ਆਇਆ, ਤਾਂ ਹੀ ਤੇ ਮੇਰਾ ਨਾਮ ਜਾਣਦਾ।
ਖਾਲੀ ਹੱਥ ਗਿਆ ਸਿਕੰਦਰ।
ਕਿੱਥੇ ਚਲੇ?
ਵਾਹਿਗੁਰੂ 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 ਤੇਰੀ ਰਹਿਮਤ, ਤੇਰੀ ਰਹਿਮਤ।
ਦੇਖਦਾ ਨਹੀਂ ਫਕੀਰਾ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲੇ ਹਾਂ। ਇਹ ਸੰਨਿਆਸੀ ਖਿੜਖਿੜਾ ਕੇ ਹੱਸਿਆ। ਇਹਦੀ ਹੱਸੀ ਦੇ ਵਿੱਚ ਤਨਜ਼ ਸੀ, ਬੜੀ ਚੋਟ ਸੀ। ਸਿਕੰਦਰ ਕਹਿੰਦਾ, ਹੱਸੇ ਕਿਉਂ? ਪਤਾ ਉਸ ਫਕੀਰ ਨੇ ਕੀ ਆਖਿਆ? ਸਿਕੰਦਰ, ਮੇਰੇ ਸਵਾਲ ਦਾ ਤੂੰ ਜਵਾਬ ਨਹੀਂ ਦਿੱਤਾ। ਮੈਂ ਤੇਥੋਂ ਪੁੱਛਿਆ ਕਿੱਥੇ ਜਾ ਰਹੇ ਹੈ, ਜਵਾਬ ਮੈਂ ਦੇ ਦਿੱਤਾ ਹੈ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲੇ ਹਾਂ। ਤੋ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ, ਜਦ ਤੂੰ ਹਿੰਦੁਸਤਾਨ ਫਤਿਹ ਕਰ ਲਏਗਾ ਫਿਰ ਕੀ ਕਰੇਗਾ? ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ, ਤੇਰੇ ਜਵਾਬ ਨਾਲ ਮੇਰਾ ਸਵਾਲ ਗਿਰਿਆ ਨਹੀਂ ਹੈ। ਚੰਗੇ ਚੰਗੇ ਦਾਰਸ਼ਨਿਕ ਉਹਨਾਂ ਦੀ ਸੰਗਤ ਸਿਕੰਦਰ ਕਰਦਾ ਹੁੰਦਾ ਸੀ। ਉਹਨੂੰ ਵੀ ਮਹਿਸੂਸ ਹੋਇਆ ਸਾਦੇ ਜਿਹਾਂ ਕੱਪੜਿਆਂ 'ਚ ਇਹ ਸਾਦਾ ਜਿਹਾ ਮਨੁੱਖ ਧੂੜ ਵਿੱਚ ਲਿਪਟਿਆ ਹੋਇਆ ਗੱਲ ਤੇ ਬਹੁਤ ਗਹਿਰੀ ਕਰਦਾ ਹੈ। ਕਹਿਣ ਲੱਗਾ, ਫਕੀਰ ਸਾਈਂ ਸੁਣ ਲੈ, ਕੋਈ ਮੈਂ ਹੱਥ ਦੇ ਉੱਤੇ ਹੱਥ ਧਰ ਕੇ ਥੋੜੀ ਬੈਠਾਂਗਾ, ਜਦ ਮੈਂ ਹਿੰਦੁਸਤਾਨ ਫਤਿਹ ਕਰ ਲਿਆ ਹੋਰ ਮੁਲਕ ਫਤਿਹ ਕਰਾਂਗਾ। ਫਿਰ ਫਕੀਰ ਖਿੜਖਿੜਾ ਕੇ ਹੱਸਿਆ ਔਰ ਕਿਹਾ, ਸਿਕੰਦਰ, ਜਦ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ? ਹੁਣ ਸਿਕੰਦਰ ਨੂੰ ਸਮਝ ਆਈ, ਫਕੀਰ ਦਾ ਸਵਾਲ ਗਿਰ ਨਹੀਂ ਸਕਦਾ, ਮੇਰਾ ਜਵਾਬ ਇਹਦੇ ਸਵਾਲ ਨੂੰ ਸ਼ਾਂਤ ਨਹੀਂ ਕਰ ਸਕਦਾ। ਲੇਕਿਨ ਫਿਰ ਵੀ ਤਿਫਲ ਤਸੱਲੀ ਵਾਸਤੇ ਜਵਾਬ ਦਿੱਤਾ ਹੈ, ਫਕੀਰਾ ਫਿਰ ਮੈਂ ਹੋਰ ਮੁਲਕ ਫਤਿਹ ਕਰਾਂਗਾ। ਚਲੋ ਮੰਨ ਲੈਂਦੇ ਹਾਂ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ, ਫਿਰ ਕੀ ਕਰੇਗਾ? ਹੁਣ ਸਮਝ ਆ ਗਈ, ਇਹ ਤੇ ਚੱਲਦਾ ਰਹੇਗਾ ਸਭ, ਇਹ ਤੇ ਚੱਲਦਾ ਰਹੇਗਾ। ਰੋਗ ਉਤਨੇ ਚਿਰ ਤੱਕ ਚੱਲਦਾ ਹੀ ਰਹਿੰਦਾ ਜਿਤਨੇ ਚਿਰ ਤੱਕ ਨਿਦਾਨ ਠੀਕ ਨਾ ਹੋ ਜਾਏ, ਇਲਾਜ ਠੀਕ ਨਾ ਹੋ ਜਾਏ। ਪ੍ਰਸ਼ਨ ਆਪਣੀ ਥਾਂ ਤੇ ਪ੍ਰਸ਼ਨ ਹੀ ਬਣਿਆ ਰਹਿੰਦਾ ਜਿਤਨੇ ਚਿਰ ਤੱਕ ਸਹੀ ਉੱਤਰ ਨਾ ਮਿਲ ਜਾਏ।
ਫਿਰ ਤੂੰ ਕੀ ਕਰੇਗਾ ਜਦ ਉਹ ਮੁਲਕ ਵੀ ਫਤਿਹ ਕਰ ਲਵੇਂ? ਅੱਜ ਕੀ ਸਿਕੰਦਰ ਖਿੜਖਿੜਾ ਕੇ ਆਪ ਹੱਸਿਆ ਔਰ ਉੱਚੀ ਆਵਾਜ਼ ਨਾਲ ਬੋਲਿਆ, ਫਕੀਰਾ ਸੁਣ, ਸਾਰੀ ਦੁਨੀਆ ਫਤਿਹ ਕਰਾਂਗਾ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੀ ਮੁੱਠੀ 'ਚ ਨਾ ਹੋਵੇ। ਮੈਂ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਨਾ ਹੈ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੇ ਕਬਜ਼ੇ 'ਚ ਨਾ ਹੋਵੇ, ਜੋ ਮੇਰੀ ਮੁੱਠੀ 'ਚ ਨਾ ਹੋਵੇ। ਹੁਣ ਸਿਕੰਦਰ ਸੋਚਦਾ, ਹੁਣ ਇਹ ਚੁੱਪ ਕਰੇਗਾ, ਆਪਾਂ ਠੀਕ ਜਵਾਬ ਦੇ ਦਿੱਤਾ। ਲੇਕਿਨ ਨਹੀਂ, ਫਕੀਰ ਫਕੀਰ ਸੀ। ਸਿਕੰਦਰ, ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ, ਫਿਰ ਕੀ ਕਰੇਗਾ? ਫਿਰ ਕੀ ਕਰੇਗਾ? ਅਧਕੀ ਮੱਥੇ ਤੇ ਵੱਟ ਪੈ ਗਏ ਚਿੰਤਾ ਦੇ। ਹੈ, ਇਹ ਤੇ ਸਵਾਲ ਆਪਣੀ ਥਾਂ ਤੇ ਹੈ। ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ, ਫਿਰ ਕੀ ਕਰੇਗਾ? ਫਕੀਰਾ, ਫਿਰ ਮੈਂ ਆਰਾਮ ਕਰਾਂਗਾ, ਵਿਸ਼ਰਾਮ ਕਰਾਂਗਾ। ਤੇ ਫਕੀਰ ਕਹਿੰਦੇ, ਕਬਖਤਾ ਆਰਾਮ ਕਰਨਾ ਤੇ ਆ ਮੇਰੇ ਨਾਲ ਕਰ, ਮੈਂ ਆਰਾਮ ਪਿਆ ਕਰਦਾ, ਆਪਾਂ ਆਰਾਮ ਦੇ ਸਾਂ।
ਖਾਲੀ ਹੱਥ ਗਿਆ ਫਕੀਰ। ਵਾਹਿਗੁਰੂ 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 ਜੀ। ਸ੍ਰੀ ਵਾਹਿਗੁਰੂ।
ਤੂੰ ਇਤਨੇ ਪੁਆੜੇ ਪਾ ਕੇ ਆਰਾਮ ਕਰੇਗਾ, ਆਪਾਂ ਆਰਾਮ ਦੇ ਸਾਂ। ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ, ਇਤਨਾ ਅਨਰਥ ਕਰਨ ਤੋਂ ਬਾਅਦ ਆਰਾਮ ਕਰੇਗਾ। ਇਸ ਤਰ੍ਹਾਂ ਆਰਾਮ ਕਿਸੇ ਨੂੰ ਨਸੀਬ ਨਹੀਂ ਆਉਂਦਾ। ਹਿੰਦੁਸਤਾਨ ਨੂੰ ਫਤਿਹ ਕਰਕੇ ਜਦ ਵਾਪਸ ਜਾਣ ਲੱਗਾ, ਰਸਤੇ 'ਚ ਅਰਬ ਦੀ ਖਾੜੀ ਦੇ ਆਪਣੇ ਜਹਾਜ਼ ਸ਼ਿਪ ਦੇ ਦਮ ਤੋੜ ਗਿਆ। ਜਦ ਚੱਲਣ ਲੱਗਿਆ ਸੀ ਯੂਨਾਨ ਤੋਂ, ਮਾਂ ਨੇ ਆਖਿਆ ਸੀ, ਜਲਦੀ ਆਵੇਂ, ਕਿਧਰੇ ਮੇਰੀਆਂ ਅੱਖਾਂ ਤੈਨੂੰ ਦੇਖਣ ਵਾਸਤੇ ਤਰਸਦੀਆਂ ਨਾ ਰਹਿ। ਤੇ ਸਿਕੰਦਰ ਕਹਿੰਦਾ, ਮਾਂ ਮੈਂ ਛੇਤੀ ਆਵਾਂਗਾ, ਬਹੁਤ ਜਲਦੀ ਆਵਾਂਗਾ, ਤੂੰ 3 ਮਹੀਨਿਆਂ ਤੋਂ ਬਾਅਦ ਬੂਹੇ ਤੇ ਖੜੀ ਹੋ ਕੇ ਮੇਰੀ ਉਡੀਕ ਕਰੇਂਗੀ, ਮੈਂ ਜਲਦੀ ਆਵਾਂਗਾ। 3 ਮਹੀਨੇ ਕੀ ਲੰਘ ਗਏ, 4-5 ਮਹੀਨੇ, ਰੋਜ਼ ਵਿਚਾਰੀ ਬੂਹੇ ਤੇ ਖੜੀ ਹੁੰਦੀ ਹੈ, ਦੇਖੀਏ ਸਿਕੰਦਰ ਨੂੰ, ਅੱਜ ਆਵੇਗਾ, ਕੱਲ੍ਹ ਆਵੇਗਾ। ਜਦ ਦਮ ਟੁੱਟਣ ਲੱਗੇ ਨੇ, ਨਾਲ ਸ਼ਾਹੀ ਤਬੀਬ ਜਿਹੜੇ ਸਨ, ਉਹਨਾਂ ਕਹਿੰਦਾ, ਇੰਜ ਕਰੋ, ਇਹ ਜਿਤਨਾ ਸੋਨਾ ਚਾਂਦੀ ਮੈਂ ਲੁੱਟ ਕੇ ਲੈ ਜਾ ਰਿਹਾ, ਸ਼ਿਪ ਭਰੇ ਹੋਏ ਨੇ, ਜਹਾਜ਼ ਮੇਰੇ ਭਰੇ ਹੋਏ ਨੇ, ਖੱਚਰਾਂ ਤੇ ਸਾਜ਼ੋ ਸਮਾਨ ਲਦੇ ਹੋਏ ਨੇ, ਇਹ ਅੱਧਾ ਮੈਂ ਤੁਹਾਨੂੰ ਦੇਣਾ, ਮੈਨੂੰ ਸਿਰਫ 10 ਦਿਨ ਦੀ ਜ਼ਿੰਦਗੀ ਦੇ ਦਿਓ, 10 ਦਿਨ ਦੇ ਵਿੱਚ ਮੈਂ ਯੂਨਾਨ ਪਹੁੰਚ ਜਾਵਾਂਗਾ ਸਮੁੰਦਰ ਦੇ ਰਸਤੇ ਤੋਂ। ਅੱਧਾ ਲੈ ਲਓ।
10 ਦਿਨ ਦੀ ਜ਼ਿੰਦਗੀ ਤੁਹਾਨੂੰ ਨਹੀਂ ਦੇਣੀ, ਤੈਨੂੰ 10 ਦਿਨ ਦੀ ਜ਼ਿੰਦਗੀ ਦੇਵਾਂਗੇ।
ਵੈਦ ਕਹਿੰਦੇ ਨੇ 10 ਦਿਨ, ਅਸੀਂ ਤੇ ਇੱਕ ਦਿਨ ਦੀ ਜ਼ਿੰਦਗੀ ਵੀ ਨਹੀਂ ਦੇ ਸਕਦੇ। ਕਿਉਂ? ਤੁਹਾਡਾ ਮਰਜ਼, ਤੁਹਾਡੇ ਸਵਾਸ ਟੁੱਟਣ ਲੱਗੇ ਨੇ, ਤੁਸੀਂ ਸਾਡੀ ਦਵਾਈ ਤੋਂ ਅੱਗੇ ਚਲੇ ਗਏ ਹੋ, ਤੁਸੀਂ ਸਾਡੀ ਸਿਆਣਪ ਤੋਂ ਅੱਗੇ ਚਲੇ ਗਏ, ਸਾਡੀ ਹਿਕਮਤ ਤੋਂ ਅੱਗੇ ਚਲੇ ਗਏ। ਹਕੀਮ ਸਿਆਣੇ ਨੂੰ ਕਹਿੰਦੇ, ਤੁਸੀਂ ਸਾਡੀ ਹਿਕਮਤ ਤੋਂ ਅੱਗੇ ਚਲੇ ਗਏ, ਉੱਥੇ ਤੱਕ ਸਾਡੀ ਹਿਕਮਤ ਨਹੀਂ ਪਹੁੰਚਦੀ। ਤੁਸੀਂ ਸਾਡੀ ਔਸ਼ਧੀ ਤੋਂ, ਦਵਾਈਆਂ ਤੋਂ ਅੱਗੇ ਚਲੇ ਗਏ ਹੋ, ਉੱਥੇ ਤੱਕ ਸਾਡੀ ਔਸ਼ਧੀ ਵੀ ਨਹੀਂ ਪਹੁੰਚਦੀ। ਵੈਦ ਜਾਣੇ ਹਉ ਹੀ ਭਲਾ, ਦਾਰੂ ਮੇਰੇ ਵਸ, ਪਰ ਇਹ ਤੋ ਬਸਤ ਗੋਪਾਲ ਕੀ ਜੈ ਭਾਵੇ ਲੈ ਖਸ। ਉਸ ਸਿਕੰਦਰ ਨੇ ਪਤਾ ਫਿਰ ਕੀ ਆਖਿਆ? ਅੱਛਾ, ਜੋ ਕੁਛ ਵੀ ਹੈ ਸਾਰਾ ਹੀ ਲੈ ਲਓ, ਸਾਰਾ ਹੀ ਲੈ ਲਓ, ਇੱਕ ਦਿਨ ਦੀ ਤੇ ਜ਼ਿੰਦਗੀ ਦੇ ਦਿਓ ਮੈਨੂੰ, ਕਿਸੇ ਤਰੀਕੇ ਨਾਲ ਇੱਕ ਦਿਨ ਦਾ ਸਹੀ ਜੀਵਨ ਮਿਲ ਜਾਏ। ਮੈਂ ਕੁਝ ਲਿਖਣਾ ਚਾਹੁੰਦਾ, ਮੈਂ ਕੁਝ ਮਾਂ ਨੂੰ ਸੰਦੇਸ਼ਾ ਲਿਖਣਾ ਚਾਹੁੰਦਾ। ਪਤਾ ਵੈਦਾਂ ਨੇ ਕੀ ਕਿਹਾ? ਹੁਣ ਇੱਕ ਦਿਨ ਨਹੀਂ, ਅਸੀਂ 10 ਦਮ ਵੀ ਨਹੀਂ ਦੇ ਸਕਦੇ। ਕੀ ਲਿਖਣਾ ਚਾਹੁੰਦੇ ਹੋ? ਕਹਿਣ ਲੱਗੇ, ਜੋ ਮੈਂ ਲਿਖਣਾ ਚਾਹੁੰਦਾ ਸੀ ਉਹ ਹੁਣ ਨਹੀਂ ਲਿਖਦਾ, ਬਸ ਕਫਨ ਤੋਂ ਮੇਰੇ ਹੱਥ ਬਾਹਰ ਕੱਢ ਕੇ ਰੱਖਣਾ, ਤਾਂ ਕਿ ਦੁਨੀਆ ਨੂੰ ਪਤਾ ਚੱਲੇ ਸਾਰੀ ਦੁਨੀਆ ਨੂੰ ਫਤਿਹ ਕਰਨ ਵਾਲਾ ਮਨੁੱਖ, ਉਹਦੇ ਹੱਥਾਂ 'ਚ ਵੀ ਕੁਛ ਨਹੀਂ, ਖਾਲੀ ਜਾ ਰਿਹਾ ਹੈ, ਖਾਲੀ ਜਾ ਰਿਹਾ ਹੈ। ਮਰਦੇ ਸਮੇਂ ਅਰਥੀ ਦੇ ਕਫਨ ਤੋਂ ਬਾਹਰ ਇਸ ਦੇ ਹੱਥ ਰੱਖੇ ਗਏ, ਦੁਨੀਆ ਨੂੰ ਬੋਧ ਹੋਵੇ।